ਓ ਯਾਰ, ਬਾਬਾ, ਓਕੇ ਓਕੇ। ਇੱਕ ਮਿੰਟ ਜੀ, ਇੱਕ ਮਿੰਟ। ਬੈਕਲਾਈਟ ਵਿੱਚ।
ਆਵੀਂ
ਵੀਰੇ, ਵੀਰੇ।
ਆ ਕੈਮਰਾ ਥੱਲੇ ਕਰੋ ਜੀ।
ਬਸ ਬਸ। ਇੱਕ ਮਿੰਟ ਜੀ, ਇੱਕ ਮਿੰਟ ਜੀ।
ਪਾਇਆ ਨਾ ਕਰ ਰੂਪ ਸਾਂਭ ਤੇ ਲਾਇਆ ਨਾ ਕਰ, ਨੈਣ ਸੁਰਮਾ ਆਇਆ ਨਾ ਕਰ, ਰੂਪ ਸਾਂਭ ਤੇ ਨੀ ਰਤਨ ਟਿਕਾ ਕੇ ਤੁਰਦੀ ਤੁਰਦੀ ਨਾ ਗਾਉਣ ਵਰਗਾਇਆ ਨਾ ਕਰ। ਨੀ ਸਾਰੀ ਦੁਨੀਆ ਕਹਿੰਦੀ ਬੱਲੀਏ, ਮੈਂ ਡਰਦਾ ਨਹੀਂ ਕਹਿੰਦਾ। ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਬੱਲੇ ਬੱਲੇ ਬੱਲੇ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਲਹਿੰਗਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਲਹਿੰਗਾ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਲਹਿੰਗਾ, ਮਿੱਤਰਾਂ।
ਨੂੰ ਮਾਰ ਗਿਆ ਨੀ ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ, ਸੱਜਣਾਂ ਨੂੰ ਮਾਰ ਗਿਆ ਨੀ ਤੇਰਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਲਹਿੰਗਾ।
ਬਾਦਲ, ਦਿਲਪ੍ਰੀਤ ਸਿੰਘ ਰੂਪਲ, ਪ੍ਰਿਆ ਲੋਟੇ, ਇਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਪਹੁੰਚਣ ਤੇ। ਸਰਦਾਰ ਕੁਲਵੰਤ ਸਿੰਘ ਸਿੱਧੂ ਸਾਡੇ ਐਮਐਲਏ ਸਾਹਿਬ, ਸਵਰਨ ਕੌਰ ਸੱਗੂ, ਪ੍ਰਧਾਨ ਲੋਕ ਸੁਗਾਤਾਂ ਸੱਭਿਆਚਾਰ ਮੰਚ, ਪਰਨੀਤ ਕੌਰ, ਅਮਨਪ੍ਰੀਤ ਕੌਰ, ਰੀਤ ਕੌਰ ਸਿੱਧੂ ਮੈਡਮ ਦਾ ਖਾਸ ਤੌਰ ਤੇ ਜ਼ਿਕਰ, ਸਰਪ੍ਰਸਤ ਲੋਕ ਸੁਗਾਤਾਂ ਸੱਭਿਆਚਾਰ ਮੰਚ, ਮੇਅਰ ਇੰਦਰਜੀਤ ਕੌਰ ਜੀ, ਰਮਨ ਮੈਮ ਦਾ ਦਿਲੋਂ thank you ਜੀ ਉਹ ਗੱਲ।
ਸੋ ਮੈਂ
ਵਿਸ਼ੇਸ਼ ਤੌਰ ਤੇ ਅੱਜ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਵਾ ਤੇ ਇੱਥੇ ਅਫਸੋਸ ਤੇ
ਬਿਲਕੁਲ ਜੀ, ਅੱਜ ਦਾ ਇਹ ਤਿਉਹਾਰ ਅੱਜ ਦਾ ਇਹ ਤਿਉਹਾਰ ਭੈਣਾਂ ਦੇ ਲਈ ਖਾਸ ਤੌਰ ਤੇ ਮਨਾਇਆ ਜਾਂਦਾ ਹੈ। ਜਿਵੇਂ ਕਿ ਸਾਨੂੰ ਪਤਾ ਕਿ ਸਾਉਣ ਦਾ ਮਹੀਨਾ ਹਰ ਦਿਨ ਜਿਹੜਾ ਹੈ ਉਹ ਤੀਆਂ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ। ਸੋ ਅੱਜ ਆਮ ਆਦਮੀ ਪਾਰਟੀ ਵੱਲੋਂ ਸਾਰੀਆਂ ਮੇਰੀਆਂ ਭੈਣਾਂ ਨਾਲ ਮੌਜੂਦ ਵੀ ਨੇ ਔਰ ਖਾਸ ਤੌਰ ਤੇ ਇਸ ਦਿਨ ਬਲੈਸਿੰਗਸ ਦੇ ਵਿੱਚ ਅੱਜ ਇਕੱਠ ਕੀਤਾ ਗਿਆ ਹੈ, ਤਾਂ ਜੋ ਕੰਮ ਤਾਂ ਅਸੀਂ ਰੋਜ਼ ਕਰਦੇ ਹਾਂ, ਪਰ ਇੱਕ ਵਾਰ ਇਕੱਠ ਵੀ ਹੋਣਾ ਚਾਹੀਦਾ ਹੈ, ਮਿਲ ਕੇ ਆਪਸ ਦੇ ਵਿੱਚ ਰੌਲਾ ਰੱਪਾ ਵੀ ਹੋਣਾ ਚਾਹੀਦਾ, ਇੰਜੋਇਮੈਂਟ ਵੀ ਹੋਣੀ ਚਾਹੀਦੀ ਹੈ, ਤਾਂ ਜੋ ਅਸੀਂ ਆਪਣੇ ਪੰਜਾਬ ਦੇ ਸੱਭਿਆਚਾਰ ਨੂੰ, ਸੰਸਕ੍ਰਿਤੀ ਨੂੰ ਉਹਨੂੰ ਭੁੱਲ ਨਾ ਪਾਈਏ। ਤੇ ਮੇਰੇ ਵੱਲੋਂ ਸਾਰੇ ਪੰਜਾਬਣਾਂ ਨੂੰ ਤੀਜ ਦੇ ਤਿਉਹਾਰ ਦੀਆਂ ਬਹੁਤ ਹੀ ਬਹੁਤ ਮੁਬਾਰਕਾਂ।
ਤੀਜ ਦਾ ਤਿਉਹਾਰ ਮਨਾਇਆ ਬਹੁਤ ਜਾਂਦਾ ਹੈ ਤੇ ਸਾਵਣ ਦਾ ਮਹੀਨਾ ਹੁੰਦਾ ਜੀ ਭਰਾਵਾਂ ਲਈ।
ਜੀ, ਇਹ ਸਾਉਣ ਦਾ ਮਹੀਨਾ ਖਾਸ ਤੌਰ ਤੇ ਹਰ ਉਸ ਵਿਆਹੀ ਸੁਹਾਗਣ ਦੇ ਲਈ ਭਾਗਾਂ ਭਰਿਆ ਹੁੰਦਾ ਹੈ, ਕਿਉਂਕਿ ਮੌਕਾ ਮਿਲਦਾ ਹੈ ਜਦੋਂ ਪਹਿਲਾਂ ਤਾਂ ਭਰਾ ਸੰਧਾਰਾ ਲੈ ਕੇ ਘਰੇ ਆਉਂਦੇ ਨੇ ਤੇ ਦੂਜਾ ਜਦੋਂ ਤ੍ਰਿੰਜਣਾ 'ਚ ਇਕੱਠੀਆਂ ਹੋ ਕੇ ਉਹ ਸਾਰੀਆਂ ਸਹੇਲੀਆਂ ਆਪਣੇ ਬਚਪਨ ਦੇ ਯਾਦਾਂ ਜਿਹੜੀਆਂ ਉਹ ਦੁਬਾਰਾ ਸਾਂਝੀਆਂ ਕਰਦੀਆਂ ਨੇ, ਸੁਹਾਗ ਦੇ ਨਾਂ ਦਾ ਜਿਹੜਾ ਹਾਰ ਸ਼ਿੰਗਾਰ ਉਹਨੂੰ ਪੂਰਾ ਕਰਦੀਆਂ ਨੇ, ਚਾਹੇ ਮਹਿੰਦੀ ਹੋਵੇ, ਪਰਾਂਦੇ ਹੋਣ, ਪੰਜਾਬੀ ਪਹਿਰਾਵਾ ਹੋਵੇ, ਗਿੱਧੇ ਹੋਣ, ਚੂੜੀਆਂ ਹੋਣ। ਸੋ ਇਹ ਤਿਉਹਾਰ ਜਿੱਥੇ ਪੰਜਾਬੀ ਸੰਸਕ੍ਰਿਤੀ ਨੂੰ ਵੀ ਬਹੁਤ ਜ਼ਿਆਦਾ ਅਹਿਮੀਅਤ ਦਿੰਦਾ, ਉੱਥੇ ਸੁਹਾਗ ਦੀ ਲੰਬੀ ਉਮਰ ਵਾਸਤੇ ਵੀ ਜਿਹੜਾ ਇਸ ਤਿਉਹਾਰ ਨੂੰ ਖਾਸ ਤੌਰ ਤੇ ਮਨਾਇਆ ਜਾਂਦਾ। ਮੈਂ ਆਸ ਕਰਦੀ ਹਾਂ ਕਿ ਹਰ ਪੰਜਾਬੀ ਤੇ ਹਰ ਭਾਰਤੀ ਜੋ ਵੀ ਮੇਰਾ ਇਹ ਸੰਦੇਸ਼ ਸੁਣ ਰਹੇ ਨੇ, ਆਸ ਕਰਦੀ ਹਾਂ ਕਿ ਮਾਲਕ ਉਹਨਾਂ ਦੇ ਸੁਹਾਗ ਨੂੰ ਖਿਆਲ ਰੱਖੇ ਤੇ ਮਾਤਾ ਉਹਨਾਂ ਦੀ ਜ਼ਿੰਦਗੀ 'ਚ ਇਸੇ ਤਰੀਕੇ ਨਾਲ ਖੁਸ਼ੀਆਂ ਬਖਸ਼ੇ।
ਮਾ ਜਿਹੜਾ ਵਾ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ, ਵਿਸ਼ੇਸ਼ ਤੌਰ ਤੇ ਬੜਾ ਇੰਤਜ਼ਾਰ ਕਰ ਰਹੀ ਹੈ ਸੰਗਤਾਂ ਭੈਣਾਂ।
ਲੋਕ ਸੁਗਾਤਾਂ ਜਿਹੜੀ ਕਿ ਮੇਰੀ ਟੀਮ ਹੈ, ਉਹਨਾਂ ਵੱਲੋਂ ਅੱਜ ਸੱਤਵਾਂ ਤੀਆਂ ਦਾ ਮਹਾਨ ਜੱਗ ਮੈਂ ਕਹਿੰਦਾ ਕੀਤਾ ਜਾ ਰਿਹਾ, ਜਿਹਦੇ ਵਿੱਚ ਹਲਕੇ ਦੀਆਂ, ਸਮੁੱਚੇ ਲੁਧਿਆਣੇ ਦੀਆਂ ਮਾਤਾਵਾਂ, ਭੈਣਾਂ, ਸਾਡੀਆਂ ਬੱਚੀਆਂ ਅੱਜ ਧਮਾਲਾਂ ਪਾਉਣਗੀਆਂ, ਕਿਉਂਕਿ ਸਾਡਾ ਅਮੀਰ ਵਿਰਸਾ ਇਸ ਗੱਲ ਨੂੰ ਦਰਸਾਉਂਦਾ ਹੈ, ਕਿਉਂਕਿ ਤੀਆਂ, ਗਿੱਧੇ, ਭੰਗੜੇ ਇਹ ਸਾਡੇ ਪੰਜਾਬ ਦਾ ਕਲਚਰ ਹੈ। ਇਹਦੇ ਇਹ ਜੇ ਨਾ ਦਿਖਾਵਾਂਗੇ ਸਾਨੂੰ ਤਾਂ ਮੈਂ ਕਹਿੰਦਾ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਸਾਡਾ ਵਿਰਸਾ ਭੁੱਲ ਜਾਣਗੀਆਂ ਵੀ ਜਿਹੜੀ ਪੀਂਘ ਕੀ ਹੁੰਦੀ ਹੈ, ਚੰਡੋਲ ਕੀ ਹੁੰਦੀ ਹੈ। ਇਹ ਚੀਜ਼ਾਂ ਦੱਸਣ ਲਈ ਸਾਨੂੰ ਇਹ ਜਿਹੜੇ ਪ੍ਰੋਗਰਾਮ ਜਿਹੜੇ
ਸਤਨਾਮ ਸਾਹਿਬ ਦਾ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਤੇ ਅੱਜ ਰੰਗਲੇ ਪੰਜਾਬ ਦੇ ਸੱਭਿਆਚਾਰਕ ਪ੍ਰੋਗਰਾਮ ਹੋ ਰਹੇ ਨੇ।
ਤੇ ਰੰਗਲੇ ਪੰਜਾਬ ਦੀ ਇੱਕ ਅੱਜ ਤਸਵੀਰ ਪੇਸ਼ ਕਰਾਂਗੇ, ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ, ਸਾਡੀਆਂ ਬੱਚੀਆਂ ਜਿਹੜਾ ਆਪਣੇ ਜੌਹਰ ਦਿਖਾਉਣਗੀਆਂ, ਜਿੱਥੇ ਆਪਣੇ ਮਨ ਦੇ ਵਲਵਲੇ, ਆਪਣੇ ਵਿੱਚ ਛੁਪੇ ਹੋਏ ਕਲਾ ਉਹਨੂੰ ਬਾਹਰ ਲਿਆਉਣਗੀਆਂ। ਉਹਦੇ ਲਈ ਲੋਕ ਸੰਗਤਾਂ ਦੀ ਜਿਹੜੀ ਟੀਮ ਹੈ, ਵਧਾਈ ਦੇ ਪਾਤਰ ਸੱਗੂ ਮੈਡਮ ਵਧਾਈ।
ਜੀ ਮੈਡਮ, ਅੱਜ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ। ਲੁਧਿਆਣਾ ਤਾਂ ਸਾਰਾ ਇੱਦਾਂ ਲੱਗਦਾ ਜਿਵੇਂ ਸਾਰੇ ਜਹਾਨ ਦੀਆਂ ਤੀਆਂ ਲੁਧਿਆਣੇ 'ਚ ਲੱਗ ਗਈਆਂ ਨੇ। ਮੇਰਾ ਚੌਥਾ ਪੰਜਵਾਂ ਸ਼ੋਅ ਹੈ ਇੱਥੇ ਲੁਧਿਆਣੇ ਦੇ ਵਿੱਚ ਤੀਆਂ ਦਾ ਹੀ। ਅਜੇ ਹੋਰ ਤਿੰਨ ਚਾਰ ਸ਼ੋਜ਼ ਮੇਰੇ ਹੋਰ ਵੀ ਲੁਧਿਆਣੇ 'ਚ ਹੈਗੇ ਨੇ ਅਲੱਗ-ਅਲੱਗ ਤਰੀਕਾਂ ਨੂੰ, ਅਤੇ ਬਹੁਤ ਚੰਗਾ ਲੱਗ ਰਿਹਾ ਹੈ। ਸਵਰਨ ਕੌਰ ਸੱਗੂ ਜੀ ਅਤੇ ਇਹ ਜਿਹੜਾ ਹੈਗਾ ਕਿਹੜਾ ਮੰਚ ਹੈਗਾ, ਲੋਕ ਸੁਗਾਤਾਂ ਸੱਭਿਆਚਾਰ ਮੰਚ ਜਿਹੜਾ ਹੈਗਾ, ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਬੀਬੀਆਂ ਨੂੰ ਇਕੱਠੀਆਂ ਕਰਕੇ ਉਹਨਾਂ ਦੇ ਅੰਦਰਲੇ ਜਿਹੜੇ ਚਾਅ ਹੁੰਦੇ ਨੇ ਉਹ ਗੀਤਾਂ ਰਾਹੀਂ, ਬੋਲੀਆਂ ਰਾਹੀਂ ਨੱਚ ਕੇ ਬਾਹਰ ਨਿਕਲਦੇ ਨੇ, ਕਿਉਂਕਿ ਔਰਤ ਜਿਹੜੀ ਆ ਉਹ ਘਰ ਦਾ ਸ਼ਿੰਗਾਰ ਆ, ਘਰ ਦੀ ਰੌਣਕ ਆ। ਘਰ ਜਿਹੜਾ ਸੋਹਣਾ ਸ ਸਜਿਆ ਹੋਵੇ, ਘਰ ਦੇ ਵਿੱਚ ਜਿਹੜੇ ਲੋਕ ਜੋਬ ਕਰਦੇ ਆ, ਕੰਮਾਂ 'ਤੇ ਜਾਂਦੇ ਨੇ, ਤਰੱਕੀਆਂ ਕਰਦੇ ਨੇ, ਉਹਦੇ ਪਿੱਛੇ ਔਰਤ ਹੁੰਦੀ ਆ। ਔਰਤ ਹੀ ਉਹ ਮਿਹਨਤ ਕਰਦੀ ਆ ਉਹਨਾਂ ਨੂੰ ਉੱਤੇ ਟੀਸੀ 'ਤੇ ਪਹੁੰਚਾਉਣ ਵਾਸਤੇ ਘਰ ਦੇ ਸਾਰੇ ਜੀਆਂ ਨੂੰ। ਸੋ ਔਰਤ ਆਦਿ ਸ਼ਕਤੀ ਦਾ ਰੂਪ ਆ, ਔਰਤ ਦੁਰਗਾ ਦਾ ਰੂਪ ਆ। ਇਹਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਔਰਤ ਦੀ ਉਹ ਘੱਟ ਆ, ਕਿਉਂਕਿ ਇਹ ਦੇਵੀ ਆ। ਸੋ ਇਸ ਕਰਕੇ ਇਹਨੂੰ ਵੀ ਹੱਸਣ, ਟੱਪਣ, ਨੱਚਣ ਦਾ ਮੌਕਾ ਦੇਣਾ ਚਾਹੀਦਾ ਤਾਂ ਕਿ ਜਦੋਂ ਇਹ ਖੁਸ਼ ਰਹੂਗੀ ਤਾਂ ਸਮਾਜ ਖੁਸ਼ ਹੋਊਗਾ, ਤੁਹਾਡਾ ਘਰ ਖੁਸ਼ ਹੋਊਗਾ, ਘਰ ਦੇ ਬੱਚਿਆਂ ਦੀ ਸੋਹਣੀ ਸਾਂਭ ਸੰਭਾਲ ਕਰ ਸਕਦੀ ਹੈ ਜੇ ਮੈਂਟਲੀ ਤੌਰ 'ਤੇ ਸਹੀ ਹੋਊਗੀ, ਖੁਸ਼ ਹੋਊਗੀ ਅਤੇ ਬੱਚਿਆਂ ਦੀ ਪਰਵਰਿਸ਼ ਅੱਛੀ ਹੋਊਗੀ, ਬੱਚੇ ਤਰੱਕੀਆਂ ਕਰਨਗੇ, ਸਾਡਾ ਸਮਾਜ ਤਰੱਕੀ ਕਰੂਗਾ। ਸੋ ਇੱਕ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਸਮਾਜ ਨੂੰ ਚੰਗੀਆਂ ਚੜ੍ਹਦੀਆਂ ਕਲਾ 'ਚ ਰੱਖਣ ਵਾਸਤੇ। ਬਹੁਤ ਵਧੀਆ ਲੱਗ ਰਿਹਾ। ਮੇਰੇ ਨਾਲ ਇੱਧਰ ਰਮਨ ਜੀ ਹੈਗੇ ਨੇ, ਬਹੁਤ ਵਧੀਆ ਕਲਾਕਾਰ ਨੇ, ਵਧੀਆ ਰੌਣਕਾਂ ਲਾਈਆਂ ਹੋਈਆਂ ਸੀ ਇਹਨਾਂ ਨੇ ਵੀ ਤੀਆਂ ਦੀਆਂ। ਸੋ ਬਹੁਤ ਅੱਛੀ, ਸਾਡੇ ਬਹੁਤ ਪੁਰਾਣਾ ਪਿਆਰ ਹੈ ਰਮਨ ਜੀ ਨਾਲ। ਇਹਨਾਂ ਨੇ ਕੰਮ, ਹਾਂਜੀ,
ਮੈਡਮ, ਇੱਕ ਸਵਾਲ ਸੀ, ਪੰਜਾਬੀ ਕਲਚਰ ਨੂੰ ਸਾਂਭਣ ਵਾਸਤੇ ਕੀ ਉਪਰਾਲਾ ਕੀਤਾ ਜਾਵੇ ਜੋ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਨਵੀਂ ਪੀੜ੍ਹੀ ਹੈ, ਉਹਨਾਂ ਦੇ ਕਲਚਰ ਦਾ ਸੁਨੇਹਾ ਜਾਵੇ?
ਆਪਣੇ ਘਰਾਂ ਦੇ ਵਿੱਚ ਉੱਦਾਂ ਦੇ ਗਾਣੇ ਲਗਾਓ ਜਿਹੜੇ ਸਾਡੇ ਪੰਜਾਬ ਨੂੰ ਉੱਤੇ ਚੁੱਕਦੇ ਨੇ, ਚੜ੍ਹਦੀਆਂ ਕਲਾ 'ਚ ਰੱਖਦੇ ਨੇ। ਉਹੋ ਜਿਹਾ ਸੰਗੀਤ ਘਰ ਦੇ ਵਿੱਚ ਲਾਓ, ਉਹੋ ਜਿਹਾ ਮਾਹੌਲ ਘਰ ਦੇ ਵਿੱਚ ਬਣਾ ਕੇ ਰੱਖੋ। ਜਿਹੜੀਆਂ ਦਾਦੀਆਂ ਨਾਨੀਆਂ ਨੇ, ਬਜ਼ੁਰਗ ਨੇ ਸਾਡੇ ਘਰ ਦੇ, ਉਹਨਾਂ ਨੂੰ ਬਿਰਧ ਆਸ਼ਰਮਾਂ 'ਚ ਨਾ ਭੇਜੋ, ਉਹਨਾਂ ਨੂੰ ਘਰ ਦੇ ਵਿੱਚ ਰੱਖੋ, ਉਹਨਾਂ ਦੀ ਇੱਜ਼ਤ ਕਰੋ ਤਾਂ ਕਿ ਆਉਣ ਵਾਲੀ ਪੀੜ੍ਹੀ ਤੁਹਾਡੀ ਵੀ ਕਦਰ ਕਰੇ। ਕਿਉਂਕਿ ਜਿਹੜੇ ਸਿਆਣੇ ਹੁੰਦੇ ਨੇ ਸਾਡੇ ਸਿਰਾਂ ਦੇ ਉੱਤੇ, ਉਹ ਬੱਚਿਆਂ ਨੂੰ ਬਹੁਤ ਅੱਛੀ ਸੇਧ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਜ਼ਿੰਦਗੀ ਦੇ ਬਹੁਤ ਤਜਰਬੇ ਹੁੰਦੇ ਨੇ। ਬਾਕੀ ਜਿਸ ਘਰ ਦੇ ਵਿੱਚ ਬਜ਼ੁਰਗ ਖੁਸ਼ ਨੇ ਤਾਂ ਉੱਥੋਂ ਦੀ ਔਲਾਦ ਵੀ ਅੱਛੀ ਨੇਕ ਨਿਕਲਦੀ ਹੈ।
ਔਰ ਅਸੀਂ ਹਰੇਕ ਸਾਲ ਹਰੇਕ ਸਾਲ ਅਸੀਂ ਜਿਵੇਂ ਸਰਬਜੀਤ ਮੰਗਟ ਸਾਡੇ ਸਰਪ੍ਰਸਤ ਨੇ, ਹੋਰ ਵੀ ਲੋਕ ਗਾਇਕਾ ਜਿਹੜੀਆਂ ਲੇਡੀਜ਼ ਨੇ ਸਾਡੇ ਵਿੱਚ ਆਉਂਦੀਆਂ ਨੇ, ਬਹੁਤ ਹੀ ਇੰਜੋਇਮੈਂਟ ਕਰਦੀਆਂ ਨੇ। ਤੀਜ ਦਾ ਤਿਉਹਾਰ ਇੱਕ ਮਤਲਬ ਪ੍ਰੇਮ ਦਾ ਪ੍ਰਤੀਕ ਹੈ, ਜਿਹਦੇ ਵਿੱਚ ਸਾਰੀਆਂ ਲੇਡੀਜ਼ ਆ ਕੇ ਹੁੰਮ ਹੁਮਾ ਕੇ ਆਪਣੀ ਪੇਕਿਆਂ ਪ੍ਰਤੀ ਉਹਨਾਂ ਦਾ ਕੀ ਪਿਆਰ ਆ, ਆਪਣੀਆਂ ਨਣਦਾਂ ਅਤੇ ਭਰਜਾਈਆਂ ਸਭ ਇਕੱਠੀਆਂ ਹੋ ਕੇ ਗਿੱਧਾ ਪਾਉਂਦੀਆਂ ਨੇ, ਮੌਜ ਕਰਦੀਆਂ ਨੇ। ਇੱਕ ਦਿਨ 'ਚ ਉਹ ਆਪਣੀ ਸਟਰੈਸ ਨੂੰ ਭੁੱਲ ਜਾਂਦੀਆਂ ਨੇ ਅਤੇ ਸਾਡੀ ਕੋਸ਼ਿਸ਼ ਇਹੀ ਰਹੂਗੀ ਕਿ ਲੋਕ ਸੁਗਾਤਾਂ ਸੱਭਿਆਚਾਰ ਮੰਚ ਹਰੇਕ ਸਾਲ ਇੱਕ ਨਵੀਂ ਚੀਜ਼ ਇਹਨਾਂ ਦੇ ਅੱਗੇ ਲਿਆ ਕੇ ਪੇਸ਼ ਕਰੇ, ਇਹਨਾਂ ਨੂੰ ਪੰਜਾਬੀ ਕਲਚਰ ਦੇ ਤਹਿਤ ਸੱਭਿਆਚਾਰ ਮੰਚ ਦਿੱਤਾ ਜਾਵੇ। ਧੰਨਵਾਦ।